ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਨਵੀਂ ਬਣੀ ਸਾਂਸਦ ਅਤੇ ਫਿਲਮੀ ਅਦਾਕਾਰਾ Kangana Ranaut ਨੂੰ ਪੰਜਾਬ ਦੇ ਵਿੱਚੋਂ ਲੱਗਿਆ ਬੜਾ ਵੱਡਾ ਝਟਕਾ। ਇੱਕ ਪਾਸੇ Kangana Ranaut ਵੱਲੋਂ ਹਰ ਪੱਧਰ ਤੇ ਪੰਜਾਬ ਦੇ ਲੋਕਾਂ ਦਾ ਵਿਰੋਧ ਕੀਤਾ ਗਿਆ, ਪੰਜਾਬ ਦੇ ਲੋਕਾਂ ਨੂੰ ਅੱਤਵਾਦ ਦੇ ਨਾਲ, ਉਗਰਵਾਦ ਦੇ ਨਾਲ, ਦੂਸਰੇ ਪਾਸੇ ਬੰਗਲਾਦੇਸ਼ ਵਰਗੇ ਦੇਸ਼ ਦੇ ਨਾਲ ਜੋੜਿਆ ਗਿਆ Kangana Ranaut ਵੱਲੋਂ। ਕਿਸਾਨਾਂ ਦਾ ਵੀ ਵਿਰੋਧ ਕੀਤਾ ਗਿਆ, ਖਾਸ ਕਰਕੇ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਬੜਾ ਵੱਡਾ ਧਰਨਾ ਲੱਗਿਆ ਸੀ ਅਣਮਿੱਥੇ ਸਮੇਂ ਲਈ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ। ਭੰਡਿਆ ਗਿਆ Kangana Ranaut ਵੱਲੋਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੀਆਂ ਮਾਵਾਂ ਤੇ ਭੈਣਾਂ ਨੂੰ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਕਿ ਇਹਨਾਂ ਵੱਲੋਂ ਬਲਾਤਕਾਰ ਕੀਤੇ ਗਏ, ਇਹਨਾਂ ਵੱਲੋਂ ਕਤਲ ਕੀਤੇ ਗਏ ਉਸ ਧਰਨੇ ਦੇ ਵਿੱਚ। ਜੇਕਰ ਮੋਦੀ ਸਰਕਾਰ ਕਾਨੂੰਨ ਵਾਪਸ ਨਾ ਲੈਂਦੀ ਤੇ ਬੰਗਲਾਦੇਸ਼ ਵਰਗੇ ਹਾਲਾਤ ਹੋ ਜਾਣੇ ਸੀ ਪੰਜਾਬ ਦੇ ਵਿੱਚ। ਲੇਕਿਨ ਉਸ ਦੀ ਨਵੀਂ ਬਣੀ ਫਿਲਮ ਫਿਲਮ ਜਿਹੜੀ ਐਮਰਜੈਂਸੀ ਹੈ, ਉਸ ਨੇ ਵੀ ਬੜਾ ਵੱਡਾ ਖਿਲਾਰਾ ਪਾ ਦਿੱਤਾ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਬਾਲੀਵੁੱਡ ਅਦਾਕਾਰਾ Kangana Ranaut ਵੱਲੋਂ ਬਣਾਈ ਗਈ ਫਿਲਮ ਐਮਰਜੈਂਸੀ ਫਿਲਹਾਲ ਪੰਜਾਬ ਦੇ ਸਿਨੇਮਾ ਘਰਾਂ ਵਿੱਚ ਨਹੀਂ ਚੱਲ ਸਕੇਗੀ। ਭਾਜਪਾ ਨੂੰ ਛੱਡ ਕੇ ਦੂਜੀਆਂ ਸਾਰੀਆਂ ਸਿਆਸੀ ਪਾਰਟੀਆਂ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਇਸ ਫਿਲਮ ਨੂੰ ਰਿਲੀਜ਼ ਅਤੇ ਸਿਨੇਮਾ ਘਰਾਂ ਵਿੱਚ ਦਿਖਾਉਣ ਦਾ ਵਿਰੋਧ ਕੀਤਾ ਜਾ ਰਿਹਾ ਹੈ। ਯਾਨੀ ਕਿ ਸਿਰਫ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਵਿਰੋਧ ਨਹੀਂ ਕੀਤਾ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਦਾ। ਇੱਧਰ ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant Mann ਵੱਲੋਂ ਵੀ ਵਿਰੋਧ ਕਰ ਦਿੱਤਾ ਗਿਆ ਹੈ ਨਵੀਂ ਬਣੀ ਫਿਲਮ ਐਮਰਜੈਂਸੀ। ਇਧਰ ਐਡਵੋਕੇਟ ਹਰਜਿੰਦਰ ਸਿੰਘ ਤੋਂ ਧਾਮੀ ਜਿਹੜੇ ਨੇ, ਉਹ ਸੂਬੇ ਦੇ ਮੁੱਖ ਮੰਤਰੀ ਨੂੰ ਵੀ ਮਿਲੇ, ਉਸ ਤੋਂ ਬਾਅਦ ਨਿਰਦੇਸ਼ਕ ਨੂੰ ਵੀ ਮਿਲੇ, ਉਹ ਚਿੱਠੀ ਲਿਖੀ ਗਈ ਜਿਨ੍ਹਾਂ ਨੇ ਫਿਲਮ ਦਾ ਫਿਲਮਾਂਕਣ ਕੀਤਾ ਹੈ ਐਮਰਜੈਂਸੀ। ਯਾਨੀ ਕਿ ਹੁਣ ਸੂਬੇ ਦੀ ਸਰਕਾਰ ਨੇ ਵੀ ਸੈਂਸਰ ਬੋਰਡ ਨੂੰ ਚਿੱਠੀ ਲਿਖ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਦਿਖਾਈ ਜਾਂਦੀ ਹੈ ਤਾਂ ਤਣਾਅ ਪੂਰਨ ਪੂਰਨ ਜਿਹੜਾ ਹੈ ਮਾਹੌਲ ਬਣ ਸਕਦਾ ਹੈ, ਇਸ ਲਈ ਪੰਜਾਬ ਦੇ ਵਿੱਚ ਬਿਲਕੁਲ ਫਿਲਮ ਬੈਨ ਕਰ ਦਿੱਤੀ ਜਾਵੇ। ਉਧਰ ਝਟਕਾ ਲੱਗਿਆ ਹੈ ਬੰਗਲਾਦੇਸ਼ ਤੋਂ। ਬੰਗਲਾਦੇਸ਼ ਦੀ ਸਰਕਾਰ ਨੇ ਵੀ ਕਹਿ ਦਿੱਤਾ ਹੈ ਕਿ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਅਸੀਂ ਬੰਗਲਾਦੇਸ਼ ਦੇ ਸਿਨੇਮਾ ਘਰਾਂ ਦੇ ਵਿੱਚ ਨਹੀਂ ਚਲਾਉਣ ਦਿਆਂਗੇ। ਪਾਕਿਸਤਾਨ ਵੱਲੋਂ ਵੀ ਵਿਰੋਧ ਹੋਵੇਗਾ, ਯਾਨੀ ਕਿ Kangana Ranaut ਦੀ ਨਵੀਂ ਬਣੀ ਫਿਲਮ ਦਾ ਵਿਰੋਧ ਹੁਣ ਜਿਹੜਾ ਹੈ ਵਰਲਡ ਵਾਈਡ ਹੋਵੇਗਾ, ਕਿਉਂਕਿ ਜਿੱਥੇ ਜਿੱਥੇ ਪੰਜਾਬ, ਪੰਜਾਬੀਅਤ, ਪੰਥਕ ਲੋਕ ਬੈਠੇ ਹੋਏ ਨੇ, ਕਿਉਂਕਿ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ। ਜਿਸ ਤਰ੍ਹਾਂ ਪਹਿਲਾਂ ਟ੍ਰੇਲਰ ਰਿਲੀਜ਼ ਕੀਤੇ ਗਏ ਸੀ, ਇੱਕੀਵੀਂ ਸਦੀ ਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਲੈ ਕੇ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਅਕਸ ਉੱਤੇ ਨਿਸ਼ਾਨੀਆਂ ਸਵਾਲ ਖੜੇ ਕਰ ਦਿੱਤੇ ਸੀ, ਜਿੱਥੇ ਕਿ ਉਹ ਖਾਲਿਸਤਾਨ ਦੀ ਮੰਗ ਕਰ ਰਹੇ ਨੇ ਅਤੇ ਕਾਂਗਰਸ ਯਾਨੀ ਕਿ ਇੰਦਰਾ ਗਾਂਧੀ ਵਾਸਤੇ ਵੋਟ ਮੰਗ ਰਹੇ ਨੇ। ਜਿਵੇਂ ਹੀ ਇਹ ਪਤਾ ਲੱਗਿਆ ਐਸਜੀਪੀਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ, ਖਾਸ ਕਰਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ, ਉਹਨਾਂ ਦਿਨਾਂ ਵਿੱਚ ਵੀ ਵਿਰੋਧ ਕੀਤਾ ਗਿਆ। ਹੁਣ ਫਿਰ ਨਿਹੰਗ ਸਿੰਘਾਂ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਅਤੇ ਸਮੂਹ ਜਿਹੜਾ ਭਾਈਚਾਰਾ ਹੈ, ਚਾਹੇ ਉਹ ਸਿੱਖ ਭਾਈਚਾਰਾ ਨਹੀਂ, ਹਿੰਦੂ ਭਾਈਚਾਰੇ ਵੱਲੋਂ ਵੀ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਧੰਨਵਾਦ।